ਪਰ ਇਹ ਪੁਲ ਬਣਾਇਆਗਾ ਕਾਂਗੜ ਨੇ, ਬੜਾ ਸੁਪਨੇ ਨਾਲ ਬਣਾਇਆ, ਬੜਾ ਜ਼ੋਰ ਲਾ ਕੇ ਬਣਾਇਆ। ਹੁਣ ਇਹ ਪੁਲ ਕੰਪਲੀਟ ਹੋ ਗਿਆ। ਹੁਣ ਇਹਦਾ ਅੱਜ ਅਸੀਂ ਉਹ ਲੱਡੂ ਵੰਡਣੇ ਸੀ ਕੰਪਲੀਟ ਹੋਣ ਦੀ ਖੁਸ਼ੀ 'ਚ। ਬਲਕਾਰ ਸਿੱਧੂ ਨੇ ਪੁਲਿਸ ਵਾਲੇ ਭੇਜਤੇ ਆ, ਡਿਪਟੀ ਆ, ਇੰਨੀ ਪੁਲਿਸ ਆ ਗਈ ਵੀ ਸਾਰੇ ਪੁਲਿਸ ਹੀ ਪੁਲਿਸ। ਅਗੇ ਹਾਂਜੀ, ਤੁਸੀਂ ਇੱਥੇ ਲੱਡੂ ਕਿਉਂ ਵੰਡਦੇ ਆ? ਲੈ ਦੱਸ। ਇਹਦਾ ਉਦਘਾਟਨ ਤਾਂ ਕਹਿੰਦਾ ਭਗਵੰਤ ਮਾਨ ਕਰੂ ਜੀ 4 ਤਰੀਕ ਨੂੰ। ਵੀ ਭਗਵੰਤ ਮਾਨ ਵਾਲਾ ਡੋਕੇ ਲੈਣਾ, ਉਹਦਾ ਬਣਾਇਆ ਨਹੀਂ, ਲੈਲਾ ਨਹੀਂ, ਖੱਖਾ ਨਹੀਂ। ਪੁਲ ਕਾਂਗਰਸ ਦੀ ਸਰਕਾਰ ਨੇ ਬਣਾਇਆ, ਕੰਪਲੀਟ ਹੁਣ ਹੋਇਆ ਬਸ। ਤੇ ਅਖੇ ਉਦਘਾਟਨ ਜੀ ਉਹ ਕਰੂਗਾ ਭਗਵੰਤ ਮਾਨ ਆ ਕੇ। ਦੇਖ ਕਲੇਸ਼ ਨੂੰ ਥਾਂ ਪਾਇਆ ਬਲਕਾਰ ਸਿੱਧੂ ਨੇ ਕਿੰਨਾ, ਮਾੜੀ ਜੀ ਗੱਲ ਪਿੱਛੇ। ਹੁਣ ਵੀ ਦੇਖ, ਸੋਚਣ ਵਾਲੀ ਗੱਲ ਹੈ ਵੀ ਤੂੰ ਇੱਥੇ ਬੰਦੇ ਮਰਵਾਉਣੇ ਆ, ਦੱਸ, ਲੋਕ ਲੜਵਾ ਕੇ ਰਾਮਪੁਰੇ ਦੇ ਸ਼ਹਿਰ ਦੇ ਮਾਰਨੇ ਹੈਗੇ। ਸਾਰਾ ਸ਼ਹਿਰ ਇੱਕ ਪਾਸੇ ਹੋਇਆ ਫਿਰਦਾ, ਬਲਕਾਰ ਸਿੱਧੂ ਦੀ ਇਕੱਲੀ ਪੁਲਿਸ ਹੈ, ਬਲਕਾਰ ਸਿੱਧੂ ਦਾ ਬੰਦਾ ਤਾਂ ਕੋਈ ਹੈ ਨਹੀਂ ਇੱਥੇ। ਪੁਲਿਸ ਵਾਲੇ ਲੜੀ ਜਾਂਦੇ ਕਾਂਗਰਸੀਆਂ ਨਾਲ ਆ ਕੇ। ਹੁਣ ਕਾਂਗੜ ਵੀ ਆ ਗਿਆ ਬਾਈ, ਹੁਣ ਇਹ ਨਿਕਲਣਗੇ ਦੇਖੀ, ਹੁਣ ਭੱਜਣਗੇ ਪੁਲਿਸ ਵਾਲੇ ਸਾਰੇ। ਆਹ ਬੋਰਡ ਪੱਟ ਗਏ, ਕੁਰਸੀਆਂ ਸਿੱਟ ਗਿਆ ਇਕੱਠੀਆਂ ਕਰਕੇ। ਅਗੇ ਭਗਵੰਤ ਮਾਨ ਉਦਘਾਟਨ ਕਰੂਗਾ, ਵੀ ਭਗਵੰਤ ਮਾਨ ਦੇ ਡੋਕੇ ਆ ਇੱਥੇ, ਉਦਘਾਟਨ ਕਿਵੇਂ ਕਰੂਗਾ ਉਹ? ਜੇ ਬਣਾਇਆ ਹੁੰਦਾ ਤਾਂ ਕਰ ਲੇ।